ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਕੱਪੜੇ ਦੇ ਉੱਪਰ ਚੜਿਆ ਹੋਇਆ ਕਲਰ ਆ ਜਿਹੜਾ, ਆਪਾਂ ਇਹਨੂੰ ਕਿਸ ਤਰ੍ਹਾਂ ਲਾਹ ਸਕਦੇ ਹਾਂ, ਤੇ ਆਪਾਂ ਇਹਦੇ ਵਾਸਤੇ ਜਿਹੜੀ ਵੀਡੀਓ ਬਣਾਈ ਆ। ਕਈ ਵਾਰ ਆਪਾਂ ਕੱਪੜੇ ਇਕੱਠੇ ਧੋ ਲੈਂਦੇ ਹਾਂ ਤੇ ਇੱਕ ਦੂਜੇ ਕੱਪੜੇ ਦਾ ਕਲਰ ਆ ਜਿਹੜਾ ਚੜ ਜਾਂਦਾ ਹੈਗਾ। ਤੇ ਆਪਣੇ ਜਿਵੇਂ ਸ਼ਰਟ ਦੇ ਉੱਪਰ ਦੇਖੋ ਕਲਰ ਆ ਜਿਹੜਾ ਚੜ ਗਿਆ, ਇੱਕ ਦੂਜੇ ਕੱਪੜੇ ਦਾ ਰੰਗ ਇਸ ਤਰ੍ਹਾਂ ਜਿਹੜਾ ਆਪਣੇ ਲੱਗ ਜਾਂਦਾ। ਤੇ ਇਹਨੂੰ ਲਾਹੁਣ ਦੇ ਲਈ ਆਪਾਂ ਨੇ ਵੀਡੀਓ ਬਣਾਈ ਆ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਦੇਖੋ, ਜਦੋਂ ਆਪਾਂ ਕੱਪੜੇ ਇਕੱਠੇ ਧੋਣੇ ਆ ਤੇ ਇੱਕ ਦੂਜੇ ਦਾ ਕਲਰ ਆ ਜਿਹੜਾ ਇਸ ਤਰੀਕੇ ਨਾਲ ਚੜ ਜਾਂਦਾ। ਤੇ ਆਪਾਂ ਨੂੰ ਨਾਲ ਦੀ ਨਾਲ ਪਾਣੀ ਦੇ ਵਿੱਚ ਜਿਹੜਾ ਭਿਉਂ ਕੇ ਰੱਖਤਾ ਸੀਗਾ, ਜਿਹਦੇ ਦੇ ਉੱਪਰ ਕਲਰ ਚੜ ਗਿਆ ਸੀਗਾ, ਤੇ ਆਪਾਂ ਇਹਨੂੰ ਸਿੰਪਲ ਪਾਣੀ ਦੇ ਵਿੱਚ ਹੀ ਭਿਉਂ ਕੇ ਰੱਖਤਾ ਸੀ। ਤੇ ਹੁਣ ਆਪਾਂ ਇਹ ਲਾਹੁਣ ਦੇ ਲਈ ਬਹੁਤ ਵਧੀਆ ਜਿਹੜੀ ਵੀਡੀਓ ਬਣਾਈ ਆ, ਤੇ ਇਹਨੂੰ ਆਪਾਂ ਕਿਸ ਤਰ੍ਹਾਂ ਲਾਹ ਸਕਦੇ ਆ ਤੇ ਲਾਹ ਕੇ ਦਿਖਾਉਣੇ ਆ। ਦੇਖੋ, ਬਹੁਤ ਲੱਗ ਗਿਆ ਇਹਦੇ ਉੱਪਰ ਕਲਰ, ਇਹ ਬਾਜੂ ਤੇ ਲੱਗ ਗਿਆ ਇੱਧਰ, ਇਹ ਨੀਚੇ ਲੱਗ ਗਿਆ ਇਹਦੇ ਦੇਖੋ। ਤੇ ਇਹਨੂੰ ਲਾਉਣੇ ਆ। ਇਹਨੂੰ ਲਾਉਣ ਦੇ ਲਈ ਆਪਾਂ ਕੀ ਕੁਛ ਲੈਣੇ ਆ ਤੇ ਆਪਾਂ ਦਿਖਾਉਣੇ ਆ। ਲਓ ਜੀ, ਤੇ ਆਪਾਂ ਲੈਤੀ ਹੈ ਈਜੀ। ਲਓ ਜੀ, ਤੇ ਆਪਾਂ ਈਜੀ ਪਾਉਣੇ ਆ ਇਹਦੇ ਵਿੱਚ। ਤੁਸੀਂ ਇਹਦੀ ਪੁੜੀ ਵੀ ਲੈ ਸਕਦੇ ਹੋਗੇ। ਲਓ ਜੀ, ਤਾਂ ਆਪਾਂ ਇਹਦਾ 1.5 ਕੁ ਚਮਚਾ ਪਾ ਲਿਆ ਈਜੀ ਦਾ। ਇਹ ਆਪਾਂ ਲੈਂਦੇ ਆ ਮਿੱਠਾ ਸੋਡਾ, 1.5 ਕੁ ਚਮਚਾ ਆਪਾਂ ਇਹਦਾ ਲਵਾਂਗੇ। ਤੇ ਇਹ ਆਪਾਂ ਇਹਦੇ ਪਾਵਾਂਗੇ ਚਿੱਟਾ ਵਿਨੇਗਰ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ। ਇਹਦਾ ਇੱਕ ਆਪਾਂ ਪੇਸਟ ਬਣਾ ਲਾਂਗੇ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ। ਇਸ ਤਰ੍ਹਾਂ ਦਾ ਪੇਸਟ ਆ ਜਿਹੜਾ ਬਣ ਜਾਊਗਾ ਕਰੜਾ ਕਰੜਾ। ਲਓ ਜੀ, ਤਾਂ ਆਪਾਂ ਇਹਦੇ ਲਾਉਣੇ ਆ। ਚੰਗੀ ਤਰ੍ਹਾਂ ਆਪਾਂ ਸਾਰੇ ਨੂੰ ਲਾ ਦਾਂਗੇ।
ਕਾਫੀ ਥਾਂ ਤੇ ਜਿਹੜਾ ਆਪਣਾ ਕਲਰ ਆ ਉਹ ਚੜ੍ਹ ਗਿਆ। ਲਓ ਜੀ, ਤੇ ਆਪਾਂ ਇਹਨੂੰ ਲਾਤਾ ਤੇ ਆਪਾਂ ਹੁਣ ਇਹਨੂੰ 5 ਮਿੰਟਾਂ ਲਈ ਇੱਦਾਂ ਹੀ ਰੱਖਾਂਗੇ। ਆਪਾਂ ਸਾਰੇ ਪੇਸਟ ਲਾਤਾ ਜਿੱਥੇ ਜਿੱਥੇ ਕਲਰ ਚੜ੍ਹਿਆ ਸੀ, ਤੇ ਹੁਣ ਆਪਾਂ ਇਹਨੂੰ 5 ਮਿੰਟਾਂ ਲਈ ਇਸੇ ਤਰੀਕੇ ਨਾਲ ਹੀ ਰੱਖਦੇ ਹਾਂ ਤੇ ਆਪਾਂ ਉਦੋਂ ਬਾਅਦ ਚ ਦਿਖਾਉਂਦੇ ਹਾਂ ਵੀ ਆਪਾਂ ਕਿਵੇਂ ਸਾਫ਼ ਕਰਾਂਗੇ ਇਹਨੂੰ। ਤੇ ਇਹਨੂੰ 5 ਮਿੰਟ ਹੋ ਗਏ ਪਏ ਨੂੰ, ਆਪਾਂ ਜੋ ਪੇਸਟ ਲਾਇਆ ਸੀ ਇਹਦੇ ਉੱਪਰ, ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾਵਾਂਗੇ। ਆ ਦੇਖੋ, ਆਪਣੇ 5 ਮਿੰਟ ਇਹਨੂੰ ਹੋ ਗਏ। ਲਓ ਜੀ, ਤੇ ਹੁਣ ਆਪਣੇ ਗਰਮ ਪਾਣੀ ਕੀਤਾ, ਗਰਮ ਗਰਮ ਪਾਣੀ ਲੈਣਾ ਤੁਸੀਂ। ਆਪਾਂ ਹੁਣ ਇਹਦੇ ਵਿੱਚ ਇਹਨੂੰ ਪਾਵਾਂਗੇ। ਲੈਣਾ ਗਰਮ ਗਰਮ ਪਾਣੀ ਹੈਗਾ। ਹੁਣ ਆਪਾਂ ਇਹਨੂੰ ਸਾਰੀ ਨੂੰ ਇਹਦੇ ਵਿੱਚ ਹੀ ਡਬੋ ਦਾਂਗੇ। ਲਓ ਜੀ, ਤਾਂ ਆਪਾਂ ਚਿਮਟਾ ਲੈਤਾ, ਗਰਮ ਪਾਣੀ ਬਹੁਤ ਜ਼ਿਆਦਾ ਆ, ਤੇ ਆਪਾਂ ਇਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਵਿੱਚ ਇਹਦੇ। ਇਹਨੂੰ ਇਦਾਂ ਆਪਾਂ ਡਿੱਪ ਕਰਕੇ ਰੱਖਾਂਗੇ ਇਹਦੇ 'ਚ, ਚੰਗੀ ਤਰ੍ਹਾਂ ਆਪਾਂ ਡਬੋ ਦਾਂਗੇ ਸਾਰੇ ਨੂੰ ਇਹਦੇ ਵਿੱਚ। ਲੈਣਾ ਇਹ ਗਰਮ ਪਾਣੀ ਹੋਈ ਹੈਗਾ। ਦੇਖੋ, ਰੰਗ ਆ ਜਿਹੜਾ ਲਹਿਣਾ ਸ਼ੁਰੂ ਹੋ ਗਿਆ, ਥੋੜਾ ਥੋੜਾ ਕਲਰ ਦੇਖੋ ਪਾਣੀ ਦੇ ਵਿੱਚ ਹੋ ਗਿਆ, ਜਿਹੜਾ ਲਹਿਣਾ ਸ਼ੁਰੂ ਹੋ ਗਿਆ ਆਪਣਾ ਰੰਗ ਆ ਜਿਹੜਾ ਚੜਿਆ ਹੋਇਆ ਕੱਪੜੇ ਨੂੰ, ਪਾਣੀ ਦਾ ਰੰਗ ਹੈ ਜਿਹੜਾ ਚੇਂਜ ਹੋ ਗਿਆ। ਦੇਖੋ, ਇਹਦੇ ਵਿੱਚ ਕਲਰ ਆ ਰਿਹਾ। ਲਓ ਜੀ, ਹੁਣ 15 ਮਿੰਟ ਇਹਨੂੰ ਇਸੇ ਤਰੀਕੇ ਨਾਲ ਹੀ ਛੱਡਾਂਗੇ। 15 ਮਿੰਟਾਂ ਬਾਅਦ ਜਿਹੜਾ ਆਪਾਂ ਫਿਰ ਦਿਖਾਵਾਂਗੇ। ਲਓ ਜੀ, ਤੇ ਆਪਣੀ ਸ਼ਰਟ ਨੂੰ 15 ਮਿੰਟ ਹੋ ਗਏ ਗਰਮ ਪਾਣੀ ਦੇ ਵਿੱਚ ਪਏ ਨੂੰ, ਤੇ ਆਪਣਾ ਪਾਣੀ ਜਿਹੜਾ ਠੰਡਾ ਹੋ ਗਿਆ ਹੁਣ। ਦੇਖੋ, ਕਲਰ ਆ ਜਿਹੜਾ ਲਹਿ ਚੁੱਕਿਆ, ਦੇਖੋ ਪਾਣੀ ਦਾ ਰੰਗ ਬਹੁਤ ਚੇਂਜ ਹੋ ਗਿਆ। ਦੇਖੋ, ਬਹੁਤ ਕਲਰ ਆ ਜਿਹੜਾ ਆਪਣਾ ਲਹਿ ਚੁੱਕਿਆ। ਆਪਾਂ ਨੂੰ ਕੋਸਾ ਜਿਹਾ ਪਾਣੀ ਰਹਿ ਗਿਆ ਆਪਣਾ, ਨਾਰਮਲ ਜਿਹਾ ਗਰਮ। ਇੱਦਾਂ ਹੀ ਆਪਾਂ ਇਹਨੂੰ ਮਸਲਾਂਗੇ ਹੁਣ, ਇੱਦਾਂ ਹੀ ਮਸਲ ਮਸਲ ਲਾਹਾਂਗੇ ਆਪਾਂ ਇਹਨੂੰ ਹੁਣ। ਆਪਣੇ ਦਾਗ ਆ ਜਿਹੜੇ ਕਲਰ ਦੇ, ਕਲਰ ਆ ਜਿਹੜਾ ਆਪਣਾ ਸਾਰਾ ਲਹਿ ਚੁੱਕਿਆ। ਦੇਖੋ, ਥੋੜਾ ਬਹੁਤਾ ਜੀ ਰਹਿੰਦਾ ਹੈਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਮਸਲ ਦਾਂਗੇ, ਜਿੱਥੇ ਜਿੱਥੇ ਕਲਰ ਆ ਜਿਹੜਾ ਰਹਿੰਦਾ ਉਹ ਵੀ ਲਹਿ ਜੂਗਾ।
ਉਹ ਤਾਂ ਦੇਖੋ ਲਹਿ ਚੁੱਕਿਆ ਸਾਰਾ ਕਲਰ ਇਹਦਾ। ਆਪਾਂ ਚੰਗੀ ਤਰ੍ਹਾਂ ਇਹਨੂੰ ਮਸਲ ਦਾਂਗੇ। ਲਓ ਜੀ, ਤਾਂ ਆਪਾਂ ਧੋ ਕੇ ਦਿਖਾਉਂਦੇ ਹਾਂ ਹੁਣ, ਨਾਲੇ ਆਪਾਂ ਦੇਖਦੇ ਹਾਂ ਵੀ ਕਲਰ ਇਹਦਾ ਕਿੰਨਾ ਕੁ ਲਹਿ ਚੁੱਕਿਆ, ਕਿੰਨਾ ਕੁ ਰਹਿ ਗਿਆ। ਤੇ ਆਪਾਂ ਧੋ ਕੇ ਲਿਆਉਣਾ। ਬਹੁਤ ਕਲਰ ਤਾਂ ਇਹਦਾ ਨਿਕਲ ਚੁੱਕਿਆ ਪਾਣੀ ਦੇ ਵਿੱਚ, ਬਹੁਤ ਕਲਰ ਹੈ ਜਿਹੜਾ ਚੇਂਜ ਹੋ ਗਿਆ। ਪਾਣੀ ਦਾ ਰੰਗ ਦੇਖੋ, ਪਾਣੀ ਦਾ ਰੰਗ ਬਹੁਤ ਚੇਂਜ ਹੋ ਗਿਆ ਦੇਖੋ। ਤੇ ਹੁਣ ਆਪਾਂ ਇਹਨੂੰ ਧੋ ਕੇ ਲਿਆਉਂਦੇ ਆ ਤੇ ਆਪਾਂ ਫਿਰ ਦਿਖਾਉਂਦੇ ਆ ਸਾਫ਼ ਪਾਣੀ ਦੇ ਨਾਲ ਵੀ ਕਿੰਨਾ ਕੁ ਕਲਰ ਹੈ ਜਿਹੜਾ ਤਾਂ ਲਹਿ ਗਿਆ। ਲਓ ਜੀ, ਤੇ ਆਪਾਂ ਇਹਨੂੰ ਤਣੀ ਦੇ ਉੱਪਰ ਪਾਉਣੇ ਆ ਤੇ ਫਿਰ ਤੁਹਾਨੂੰ ਵੀ ਦਿਖਾਵਾਂਗੇ ਤੇ ਆਪਾਂ ਵੀ ਦੇਖਦੇ ਆ। ਕਲਰ ਤਾਂ ਇਹਦਾ ਲਹਿ ਚੁੱਕਿਆ ਤੇ ਆਪਾਂ ਤਣੀ ਤੇ ਪਾਉਣੇ ਆ ਤੇ ਫਿਰ ਦਿਖਾਉਣੇ ਆ।
ਲਓ ਜੀ, ਆਪਣੀ ਸ਼ਰਟ ਤੋਂ ਰੰਗ ਜਿਹੜਾ ਸਾਰਾ ਲਹਿ ਚੁੱਕਿਆ ਦੇਖੋ। ਤੇ ਆਪਣਾ ਇਹ ਵਾਲੇ ਕੱਪੜੇ ਦਾ ਜਿਹੜਾ ਰੰਗ ਸੀ ਇਹਦੇ ਉੱਪਰ ਚੜ੍ਹ ਗਿਆ ਸੀ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਕੱਪੜਿਆਂ ਤੋਂ ਰੰਗ ਜਿਹੜਾ ਲਾਹ ਸਕਦੇ ਹੋ ਚੜ੍ਹਿਆ ਹੋਇਆ। ਇੱਕ ਦੂਜੇ ਕੱਪੜੇ ਦਾ ਕਲਰ ਕਈ ਵਾਰ ਚੜ੍ਹ ਜਾਂਦਾ, ਆਪਾਂ ਇਕੱਠੇ ਧੋ ਦਿੰਦੇ ਹਾਂ। ਤੇ ਆਪਣੇ ਰੰਗ ਬਰੰਗੇ ਕੱਪੜੇ ਸੀ ਜਿਹੜੇ ਧੋਤੇ ਸੀ ਦੇਖੋ, ਤੇ ਇੱਕ ਦੂਜੇ ਦਾ ਕਲਰ ਹੈ ਕਈ ਵਾਰ ਚੜ੍ਹ ਜਾਂਦਾ ਹੈਗਾ। ਤੇ ਇਸ ਤਰੀਕੇ ਨਾਲ ਤੁਸੀਂ ਲਾਇਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।